ManaVillage ਆਏ ਤਾਂ ਹਾਂ, ਤੇ ਸਾਡੇ ਕੋਲ ਸਮਾਨ ਹੋਣ ਕਰਕੇ ਅਸੀਂ ਬਸ ਇਹ ਸੋਚ ਰਹੇ ਅੱਗੇ ਜਾਈਏ ਕਿਵੇਂ। ਇਹ ਹੈਗਾ ਇਹਦਾ ਗੇਟ ਤੇ ਹੁਣ ਦੇਖਦੇ ਹਾਂ, ਇੱਥੇ ਬਾਈਕ ਖੜੀ ਕਰਦੇ ਹਾਂ, ਸਮਾਨ ਪਿਆ ਆਪਣੇ, ਸਮਾਨ ਰੱਖ ਦਿੱਤਾ ਤੇ ਆਪਾਂ ਜਾ ਰਹੇ ਅੰਦਰ ਵਿਲੇਜ। ਬਹੁਤ ਸੋਹਣੀ ਵਿਲੇਜ ਬਣ ਗਈ ਹੈ, ਪੂਰੀਆਂ ਦੁਕਾਨਾਂ ਅੱਛੀਆਂ ਬਣ ਗਈਆਂ ਇੱਥੇ। 12 ਵੱਜ ਚੁੱਕੇ ਨੇ। ਸੰਨੀ ਭਾਜੀ ਪੈਰ ਨੱਪੋ। ManaVillage ਦੀ ਮਾਰਕੀਟ ਬਹੁਤ ਸੋਹਣਾ ਏਰੀਆ ਹੈ। ਫੁੱਲ ਉੱਨੀ ਮਾਰਕੀਟ, ਸ਼ਾਲ, ਕੋਟੀਆਂ, ਬੱਚੇ ਦੇ ਸਮਾਨ, ਜੜੀ ਬੂਟੀ, ਛੋਟੇ ਛੋਟੇ ਨੈਰੋ ਰਸਤੇ ਨੇ। ਅੱਗੇ ਪੈਂਦੀ ਸਰਸਵਤੀ ਨਦੀ ਤੇ ਵਿਆਸ ਗੁਫਾ। ਮਾਣਾ ਸਮੁੰਦਰ ਤਲ ਸੇ ਉਚਾਈ 10,133 ਫੀਟ। ਇਹ ਦੋ ਰਸਤੇ ਮੁੜਦੇ ਨੇ, ਇਹ ਜਾ ਰਿਹਾ ਭੀਮ ਪੁਲ ਤੇ ਸਰਸਵਤੀ ਨਦੀ। ਆਨਲਾਈਨ ਵੀ ਪੇਮੈਂਟ ਐਕਸੈਪਟ ਹੋ ਜਾਂਦੀ ਇੱਥੇ, ਨੈਟਵਰਕ ਪੂਰੇ। ਸਨੋ ਲੈਪਰਡ ਜੋ ਇੱਥੇ ਬਹੁਤ ਰੇਅਰ ਹੈ। ਦੇਖੋ ਜੀ ਕਿੰਨਾ ਸੋਹਣਾ ਵਿਊ ਇੱਥੇ ਦਾ। ਇਹ ਭੀਮ ਪੁਲ ਨੂੰ ਜਾ ਰਿਹਾ। ਤੇ ਪਕੌੜੇ ਬੜੇ ਸਵਾਦ, ਪਕੌੜੇ ਬੜੇ ਸਵਾਦ ਹੈ ਉੱਧਰ ਦੇ। ਉਹ ਬਟੂਆ ਇੰਨਾ ਵੱਡਾ ਪਾਇਆ ਹੋਇਆ, ਮੇਰੀ ਜੇਬ ਇੱਧਰ ਨੂੰ ਜਾ ਰਹੀ ਹੈ। ਇੱਧਰ ਦਾ ਦੇਖੋ ਤੁਸੀਂ ਵਿਊ, ਨਜ਼ਾਰੇ ਮਾਲਕ ਦੇ। ਇਹ ਬਾਜ਼ਾਰ ਜਿਹੜਾ ਭੀਮ ਪੁਲ ਦੇ ਨਾਲ ਨਾਲ ਤੇ ਨਾਲ ਹੀ ਸਰਸਵਤੀ ਨਦੀ ਹੈ। ਬਹੁਤ ਸੋਹਣਾ ਮੰਜ਼ਰ, ਬਹੁਤ ਸੋਹਣਾ। ਦੇਖੋ ਜੀ ਦੁਨੀਆ ਪੂਰੀ ਅੱਗੇ ਬੈਠੇ ਸਾਧੂ ਮਹਾਰਾਜ। ਤੇ ਦੇਖੋ ਕਿੰਨਾ ਰਸ਼ ਹੈ ਇਸ ਟਾਈਮ। ਜਿੱਥੇ ਖੜੇ ਆ ਇਹ ਭੀਮ ਪੁਲ ਹੈ, ਬਹੁਤ ਸ਼ੋਰ ਹੈ। ਆ ਜਾ ਭਾਈ ਸਨੀ ਮਾਲਟਨ। ਤੇ ਸਰਸਵਤੀ ਮੰਦਿਰ ਹੈ, ਬਹੁਤ ਸੋਹਣਾ ਬਣਾ ਦਿੱਤਾ ਮੰਦਿਰ, ਬਹੁਤ ਸੋਹਣਾ ਬਣਾ ਦਿੱਤਾ ਮੰਦਿਰ। ਲਓ ਜੀ ਇੱਥੋਂ ਦੇਖੋ ਤੇ ਇਹ ਨਦੀ ਇੱਥੋਂ ਜਾ ਕੇ ਇੱਥੇ ਹੀ ਰੁਕ ਜਾਂਦੀ ਹੈ, ਉਹ ਸਾਹਮਣੇ ਰੁਕ ਜਾਂਦੀ ਹੈ। ਬਸ ਇੰਨਾ ਕੁ ਦਾ ਸ਼ੋਰ ਹੈ, ਇਸ ਤੋਂ ਬਾਅਦ ਕੋਈ ਸ਼ੋਰ। ਤੇ ਇੱਥੇ ਆਏ ਸਰਸਵਤੀ ਮਾਤਾ ਦੇ ਮੰਦਿਰ, ਆਪਾਂ ਜਾ ਰਹੇ ਹਾਂ ਹੁਣ ਅੱਗੇ। ਮੱਥਾ ਟੇਕ ਲਿੱਤਾ ਆਪਾਂ, ਮੰਦਿਰ ਬਹੁਤ ਸੋਹਣਾ ਬਣਾ ਦਿੱਤਾ, ਬਹੁਤ ਸੋਹਣਾ। ਤੇ ਇਹ ਵਾਲਾ ਹੈਗਾ ਭੀਮ ਪੁਲ ਜੋ ਸਭ ਤੋਂ ਵੱਡਾ ਹੈ, ਜੋ ਭੀਮ ਨੇ ਰੱਖਿਆ ਸੀਗਾ ਇੱਥੋਂ ਤੇ ਉਹਨੂੰ ਜੋੜ ਰਿਹਾ, ਦੇਖ ਲਓ। ਇਹ ਹੈਗਾ ਭੀਮ ਪੁਲ। ਤੇ ਹੁਣ ਜਾ ਰਹੇ ਆਪਾਂ ਪਕੌੜੇ ਖਾਣ। ਸਨੀ ਭਾਜੀ ਵੀ ਆ ਰਹੇ ਨੇ, ਮੱਥਾ ਟੇਕ ਆਏ ਆਪਾਂ। ਤੇ ਇਹ ਰਸਤਾ ਜਾ ਰਿਹਾ ਹੈ ਵਾਸੂਧਾਰ, ਜੋ ਕਿ ਇੱਥੋਂ 5 ਕਿਲੋਮੀਟਰ ਹੈ। ਸਵਰਗ ਦਾ ਰਸਤਾ ਜੋ ਹੁਣ ਨਵਾਂ ਨਵਾਂ ਬਣਿਆ, ਬਹੁਤ ਬਹੁਤ ਤਰੱਕੀ ਹੋ ਗਈ ਕੁਝ ਸਾਲਾਂ 'ਚ। ਤੇ ਹੁਣ ਖਾਂਦੇ ਇੱਥੇ ਪਕੌੜੇ, ਮਸ਼ਹੂਰ ਪਕੌੜੇ ਇੱਥੇ ਦੇ। ਪੌਣਾ ਇੱਕ ਹੋ ਗਿਆ, ਯਾਨੀ ਕਿ 1 ਵੱਜਣ ਵਾਲਾ, ਤੇ ਆਪਾਂ ਜਾ ਰਹੇ ਹੁਣ ਵੇਦ ਵਿਆਸ ਗੁਫਾ ਜਾਣਾ, ਉੱਥੇ ਚੱਲਦੇ ਹਾਂ ਤੇ ਦਿਖਾਉਂਦੇ ਤੁਹਾਨੂੰ ਉੱਧਰ ਦਾ ਨਜ਼ਾਰਾ। ਬਹੁਤ ਸੋਹਣਾ ਹਿਲ ਏਰੀਆ, ਬਹੁਤ ਸੋਹਣਾ। ਅਸੀਂ ਜਾ ਰਹੇ ਹਾਂ ਹੁਣ ਗਣੇਸ਼ ਗੁਫਾ ਵੱਲ, ਜੋ ਇਹ ਸਾਹਮਣੇ ਹੈ ਸ਼੍ਰੀ ਗਣੇਸ਼ ਗੁਫਾ। ਤੇ ਅੰਦਰ ਵੀਡੀਓਗ੍ਰਾਫੀ ਅਲਾਉ ਨਹੀਂ ਹੈ। ਮੱਥਾ ਟੇਕ ਕੇ ਫਿਰ ਮਿਲਦੇ ਹਾਂ। ਲਓ ਜੀ ਵੇਦ ਵਿਆਸ ਗੁਫਾ ਪਹੁੰਚ ਗਏ ਹਾਂ ਤੇ ਅੰਦਰ ਅਸੀਂ ਫੋਟੋ ਅਲਾਉ ਨਹੀਂ ਹੈ। ਤੇ ਇੱਥੇ ਮੌਸਮ ਥੋੜਾ ਖਰਾਬ ਹੈ ਹੁਣ, ਤੇ 1 ਵੱਜ ਰਿਹਾ ਦੁਪਹਿਰ ਦਾ। ਤੇ ਹੁਣ ਆਪਾਂ ਨਿਕਲ ਰਹੇ ਹਾਂ ਇੱਥੋਂ ਵੇਦ ਵਿਆਸ ਗੁਫਾ ਤੋਂ। ਹਰੀ ਓਮ ਹਰੀ ਓਮ ਹਰੀ ਓਮ। ਤੇ ਇੱਥੇ ਵੀ ਭਾਰਤ ਕੀ ਪ੍ਰਥਮ ਚਾय ਕੀ ਦੁਕਾਨ। ਹੁਣ ਜਾ ਰਹੇ ਆਪਾਂ ਵਾਪਸ। ਇਹ ਇੱਥੇ ਉੱਪਰ ਦਾ ਨਜ਼ਾਰਾ ਪੂਰਾ।
ਪੂਰਾ ਨਜ਼ਾਰਾ। ਤੇ ਅੱਗੇ ਸਫ਼ਰ ਕਾਫੀ ਹਲੇ ਆਪਣਾ। ਹਾਂਜੀ ਸਨੀ ਮਾਲਟਨ ਜੀ, कैसा रहा आपका?
ਬਹੁਤ ਵਧੀਆ, ਅੱਜ ਵੀ ਬਹੁਤ ਵਧੀਆ ਦਰਸ਼ਨ ਨੇ ਹਰ ਇੱਕ ਜਗ੍ਹਾ।
ਬਸ ਹਰ ਜਗ੍ਹਾ, ਨਾਲੇ ਥਕਾਵਟ ਬਿਲਕੁਲ ਨਹੀਂ ਇਸ ਟਾਈਮ ਬੋਲ ਹੁਣ।
ਬਿਲਕੁਲ ਵੀ। ਜਦੋਂ ਵੀ ਯਾਤਰਾ ਤੇ ਜਾਓ, ਕਿਤੇ ਵੀ ਜਾਓ, ਕਾਹਲੀ ਨਾ ਕਰੋ, ਤੁਹਾਡਾ ਸਫ਼ਰ ਵੀ ਚੰਗਾ ਤੇ ਦਰਸ਼ਨ ਵੀ।
ਬਸ ਭਾਵੇਂ ਇੱਕ ਅੱਧੀ ਰਾਤ ਤੁਸੀਂ ਮਾਣਾ ਵੀ ਲਾ ਕੇ ਜਾ ਸਕਦੇ ਹੋ। ਸੰਨੀ ਭਾਜੀ ਨੇ ਲਿੱਤਾ ਜੜੀ ਬੂਟੀਆਂ, ਅਸੀਂ ਲਿੱਤਾ ਨਜ਼ਰ ਬੱਟੂ।
ਨਜ਼ਰ ਬਟਨਾ ਵੀ ਲਿਆ।
ਤੂੰ ਵੀ ਲਿੱਤਾ ਹੈ? ਪੱਕੀ ਗੱਲ ਹੈ? ਚਲੋ ਫਿਰ। ਤੇ ਇਹ ਚੀਜ਼ਾਂ ਲੈ ਜਾਣੀਆਂ ਚਾਹੀਦੀਆਂ, ਕੰਮ ਆਉਂਦੀਆਂ ਬਹੁਤ ਜ਼ਿਆਦਾ। ਤੇ ਹੁਣ ਜਾ ਰਹੇ ਆਪਾਂ ਆਪਣੇ ਬਾਈਕ ਜਿੱਥੇ ਪਾਰਕ ਕੀਤੇ ਨੇ। ਮੌਸਮ ਖਰਾਬ ਹੋਣ ਦੇ ਪੂਰੇ ਪੂਰੇ ਚਾਂਸ। ਆ ਗਏ ਆਪਾਂ ਵਾਪਿਸ ਤੇ ਸਮਾਨ ਲੈਣਾ ਆਪਣਾ। ਬਾਈਕ ਖੜਾ ਇੱਧਰ ਤੇ ਇੱਥੇ ਸਮਾਨ ਰੱਖਿਆ ਆਪਾਂ।
ਸਾਹਮਣੇ ਉਹ ਪਈ ਹੈ।
ਸਨੋ ਸਾਹਮਣੇ
ਉਹ ਜ਼ਿਆਦਾ ਹੈਗਾ ਨਾ।
ਕਹਿੰਦੇ ਸਨੋ ਪੈ ਕੇ ਹਟੀ, ਸਾਡੇ ਸੰਨੀ ਭਾਜੀ ਕਹਿ ਰਹੇ ਨੇ।
ਉੱਪਰ ਵੀ ਦਿਖਾ
ਹੁਣ ਸਮਾਨ ਚੱਕੀਏ ਤੇ ਨਿਕਲਣੇ ਦੀ ਕਰੀਏ ਇੱਥੋਂ। ਮਿਲਦੇ ਆ ਤੁਹਾਨੂੰ ਸਫ਼ਰ ਤੇ ਜਾ ਕੇ। ਰਸ਼ ਵੀ ਵੱਧ ਰਿਹਾ ਹੈ, ਬਰਸਾਤ ਵੀ ਹੋ ਰਹੀ ਥੋੜ੍ਹੀ ਥੋੜ੍ਹੀ।
ਜਾਮ ਬਹੁਤ ਇੱਧਰ ਯਾਰ, ਸਭ ਤੋਂ ਜ਼ਿਆਦਾ ਟ੍ਰੈਫਿਕ ਇੱਥੇ। ManaVillage ਘੁੰਮਿਆ ਏ ਤੇ ਬਹੁਤ ਵਧੀਆ ਰਿਹਾ। ਮੈਂ ਕਾਟੂੰਗਾ ਨਹੀਂ। ਬਹੁਤ ਜਾਮ ਹੈ ਇੱਥੇ ਬਹੁਤ। ਤੇ ਹੁਣ ਜਾ ਰਿਹਾ ਨੀਚੇ ਵੱਲ। ਉਹ ਟੈਂਕ ਬੈਗ ਖਿੱਚ ਕੇ ਇੱਧਰ ਰੱਖਣਾ ਪੈਣਾ। ਲਓ ਜੀ, ਜ਼ਿਆਦਾ ਵਾਟਰ ਕ੍ਰਾਸਿੰਗ ਆ ਗਈ, ਵਾਟਰ ਕ੍ਰਾਸਿੰਗ। ਦੇਖੀ ਕਿੱਦਾਂ ਬਰਫ਼ ਖਿੱਚ ਖੇਡ ਰਹੇ ਨਿਆਣੇ। ਦੇਖਦਾ ਪਾਣੀ ਕਿੰਨਾ, ਟਾਇਰ ਦਾ ਦੇਖ ਕਿੰਨਾ ਕਿੰਨਾ ਡੁੱਬ ਰਿਹਾ। ਗੱਡੀ ਨਿਕਲ ਜਾ ਤੂੰ। ਬਚ ਗਿਆ ਭਾਈ। ਇੱਧਰ ਨਾ ਗਿਰ ਜੀਏ ਪ੍ਰਾਪਤੀ ਕਰਦੇ ਕਰਦੇ। ਉਹ ਅੱਗੇ ਗੱਡੀ ਖੜ ਗਈ ਸੀ ਨਾ, ਤਾਂ ਦਿੱਕਤ ਆ ਗਈ ਇੱਕਦਮ। ਆਹ ਪੁਲਿਸ ਖੜੀ ਹੈ। Rishikesh ਪੂਰਾ 300 ਕਿਲੋਮੀਟਰ ਇੱਥੋਂ, ਫਾਜ਼ਿਲਕਾ 825 ਤੇ ਦਿੱਲੀ 543। ਇੱਥੇ ਪੁਲਿਸ ਖੜਨ ਦਊਗੀ? ਆਹ ਦੇਖੋ ਕਿੰਨਾ ਮੌਸਮ ਖਰਾਬ ਹੈ ਇਸ ਟਾਈਮ, ਉੱਪਰ ਪੂਰੀ ਬਰਫ਼ ਪੈ ਰਹੀ, ਠੰਡ ਬਹੁਤ ਹੈ। ਤੇ ਸਾਹਮਣੇ ਮੌਸਮ ਥੋੜਾ ਸਾਫ਼ ਹੈ, ਬਾਕੀ ਦਾ ਇਸ ਟਾਈਮ ਕੁੱਕੜ ਬਣ ਰਿਹਾ ਆਪਣਾ। ਦੋ ਕੁ ਆਪਾਂ ਫੋਟੋਆਂ ਖਿੱਚੀਆਂ ਤੇ ਨਿਕਲੀਏ। 2:30 ਵੱਜ ਚੁੱਕੇ ਨੇ ਇੱਥੋਂ ਨਿਕਲਦੇ ਨਿਕਲਦੇ। ਤੇ ਆ ਗਿਆ ਬਦਰੀਨਾਥ, ਬਹੁਤ ਠੰਡ ਹੈ ਇੱਥੇ।
ਰੁਕੇ ਸੀ ਗੋਬਿੰਦ ਘਾਟ ਤੋਂ ਸੜਕ ਦੇ ਉੱਪਰ, ਯਾਨੀ ਕਿ ਥੋੜਾ ਉੱਪਰ ਆਂਦੇ ਵੇਲੇ, ਤੇ ਇੱਥੇ ਖਾਏ ਸੀਗੇ ਆਪਾਂ ਪਰੌਂਠੇ। ਬਰਸਾਤ ਕਾਫੀ ਪੈ ਗਈ, ਹੁਣ ਤਾਂ ਸੁੱਕ ਚੁੱਕਾ ਮੌਸਮ। ਆਪਾਂ ਹੁਣ ਤਿਆਰ ਆ ਅੱਗੇ ਵੱਲ ਨੂੰ ਤੇ ਨਿਕਲਣ ਲੱਗੇ। ਐਕਸ਼ਨ ਕੈਮ ਸਾਡਾ ਵਿੱਚ ਹੈ ਤੇ ਮਿਲਦੇ ਆ ਤੁਹਾਨੂੰ ਹੁਣ ਜਿੱਥੇ ਰੁਕਾਂਗੇ ਉੱਥੇ ਤੁਹਾਨੂੰ ਵਿਊ ਦਿਖਾਉਂਦੇ। ਅਸੀਂ ਰੁਕੇ ਆਨੰਦ ਪ੍ਰਯਾਗ ਲੈ ਰਾਂਗਾ ਵਾਲਿਆਂ ਦੇ ਲੰਗਰ ਤੇ। ਤੇ ਟਾਈਮ ਇਸ ਟਾਈਮ 8:20 ਹੋ ਰਹੇ ਨੇ। ਲਾਈਟ ਹੈ ਨਹੀਂ, ਜਨਰੇਟਰ ਚੱਲ ਰਿਹਾ। ਬੁਲਟ ਤਿਆਰ ਹੈ। ਮੇਰੀ ਤਬੀਅਤ ਥੋੜੀ ਡਾਊਨ ਹੋ ਗਈ ਤੇ ਉੱਪਰੋਂ ਬਰਸਾਤ ਦਾ ਮੌਸਮ।
ਹੋਟਲ ਲੈਣ ਇੱਥੇ ਨਹੀਂ ਲੈਣਾ, ਇੱਥੇ ਬਹੁਤ ਟ੍ਰੈਫਿਕ ਹੈ ਸਵੇਰੇ, ਬਹੁਤ ਬੁਰਾ ਹਾਲ ਹੈ। ਕਰਨ ਪ੍ਰਯਾਗ ਮੈਂ ਫਰੀ ਨਹੀਂ ਲੈਣਾ ਇੱਥੇ ਰੂਮ। ਹਰਿਦੁਆਰ 194, ਪੋਖਰੀ ਇੱਥੋਂ 28 ਕਿਲੋਮੀਟਰ ਹੈ ਤੇ ਸ਼੍ਰੀਨਗਰ 65 ਕਿਲੋਮੀਟਰ।
ਦੋਸਤੋ, ਰੁਕੇ ਸੀਗੇ ਰਾਤੀ ਸ਼੍ਰੀਨਗਰ ਤੇ ਇੱਥੇ ਪਹੁੰਚੇ ਸੀਗੇ ਰਾਤੀ 11:30 ਵਜੇ, 10 ਵਜਣੇ ਵਾਲੇ। ਕਮਰੇ 'ਚ ਆ, ਬਾਹਰ ਬਰਸਾਤ ਹੋ ਰਹੀ, ਸਮਾਨ ਸਾਡਾ ਸਾਰਾ ਰੈਡੀ ਹੈ, ਬੈਗ ਬੰਨ੍ਹੇ ਆਏ ਸੀਗੇ ਇਸੀ ਕਰਕੇ ਕਿ ਚਲੋ ਨਿਕਲ ਜਾਂਗੇ ਜਲਦੀ, ਪਰ ਬਰਸਾਤ ਸ਼ੁਰੂ ਹੋ ਗਈ ਇੱਕਦਮ 10 ਵਜੇ। ਤਾਂ ਨਿਕਲਦੇ ਹਾਂ, ਮਿਲਦੇ ਤੁਹਾਨੂੰ ਸਫ਼ਰ 'ਚ। ਅਸੀਂ ਰੁਕੇ ਸੀਗੇ ਸ਼੍ਰੀਨਗਰ ਤੇ ਆਪਾਂ ਇਸ ਟਾਈਮ ਬਾਹਰ ਹਾਂ ਗੁਰਦੁਆਰਾ ਸਾਹਿਬ ਤੋਂ, ਬੁਲਟ ਆਪਣਾ ਤਿਆਰ ਹੈ ਤੇ ਸਰਦਾਰ ਜੀ ਸਾਡੇ ਨਾਲ ਨੇ, ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ, ਸਾਨੂੰ ਰੂਮ ਵਗੈਰਾ ਦਿੱਤਾ ਇਹਨਾਂ ਨੇ, ਬਹੁਤ ਵਧੀਆ ਬੰਦੇ ਨੇ। ਹੁਣ ਆਪਾਂ ਨਿਕਲੇ ਅੱਗੇ ਨੂੰ ਤੇ ਮਿਲਦੇ ਤੁਹਾਨੂੰ Rishikesh ਤੇ ਜਾ ਕੇ।
ਲਓ ਜੀ, ਨਿਕਲ ਪਏ ਆਪਾਂ ਸ਼੍ਰੀਨਗਰ ਤੋਂ। ਰਾਤੀ ਦੀ ਸਟੇ ਹੋ ਲਈ, ਵਧੀਆ ਰਹਿ ਗਈ ਸਟੇ। ਇਹ ਗਲਤ ਵੜ ਗਏ ਅਸੀਂ, ਬਾਹਰੋਂ ਬਾਹਰ ਜਾਣਾ ਤਾਂ। ਹਾਂ, ਵਧੀਆ ਮਾਰਕੀਟ ਹੈ ਇਹ, ਵਿੱਚੋਂ ਵਿੱਚ ਹੀ ਗੁਰਦੁਆਰਾ ਸਾਹਿਬ ਤੋਂ ਰੋਡ ਹੈ, ਮੇਨ ਹਾਈਵੇ ਤੇ ਨਿਕਲ ਕੇ ਸਾਹਮਣੇ ਰਸਤਾ ਬਿਲਕੁਲ। ਹਾਂ, ਪਹਿਲਾ ਰੋਡ ਉਹੀ ਤਾਂ ਕਹਿ ਤਾਂ ਰਹੇ ਹੋ ਜੀ। ਮੇਨ ਹਾਈਵੇ ਤੇ ਆ ਚੁੱਕੇ ਹਾਂ। ਲਾ ਡੈਸਟੀਨੇਸ਼ਨ Rishikesh ਨਗਰਾਸੋ ਨਹੀਂ ਰੁਕੋ, ਸਾਨੂੰ ਪਤਾ ਹੀ ਨਹੀਂ ਲੱਗਿਆ। ਤੇ ਪ੍ਰਯਾਗ ਤੋਂ 30 ਕਿਲੋਮੀਟਰ ਪੈਂਦਾ ਹੈ ਸ਼੍ਰੀਨਗਰ ਗੁਰਦੁਆਰਾ ਸਾਹਿਬ।
ਚੱਲ ਹੁਣ ਪਤਾ ਕਿਆ ਹੋਊਗਾ, ਹੁਣ 36 ਕਿਲੋਮੀਟਰ ਅੱਗੇ ਹੈ ਜਿਹੜਾ ਬਣ ਰਿਹਾ, ਤਾਂ ਹੁਣ ਸਾਡਾ ਇੱਕ ਡੈਸਟੀਨੇਸ਼ਨ ਬਣਾ ਲਿਆ ਕਰਾਂਗੇ ਕਿ ਉੱਥੋਂ ਦੀ ਇੱਥੇ ਹੀ ਰੁਕਣਾ, ਚਾਹੇ ਮਰਜ਼ੀ ਏ ਡਰਾਈਵ ਕਰਦੇ ਕਰਦੇ ਉੱਥੇ ਹੀ ਰੁਕਣਾ, ਠੀਕ ਹੈ।
ਹਾਂ ਜੀ,
ਅੱਧਾ ਰਸਤਾ ਪਾਰ ਹੋ ਜਾਏਗਾ, ਅੱਧਾ ਕੱਲ। ਇਹ ਹੁਣ ਪੱਕੀ ਰੱਖਣੀ ਵੀ ਇਹ ਨਹੀਂ ਪਿੱਛੇ ਮਨ ਕਰਿਆ ਰੁਕ ਗਏ।
ਬਹੁਤ ਸੋਹਣਾ ਸਫ਼ਰ ਚੱਲ ਰਿਹਾ। ਹਾਲੇ 25 ਕਿਲੋਮੀਟਰ ਆ ਚੁੱਕੇ ਹਾਂ, 24 ਤੇ 25। ਦੁਪਹਿਰਾ ਚੜ੍ਹ ਚੁੱਕਾ ਹੈ, 11 ਵਜਣੇ ਵਾਲੇ ਹੋਣੇ ਨੇ ਮੇਰੇ ਖਿਆਲ ਨਾਲ ਤਾਂ। ਇੱਕਦਮ ਮੀਂਹ ਪਿਆ ਸ਼੍ਰੀਨਗਰ ਇੱਕਦਮ, ਬਸ ਉਸ ਤੋਂ ਬਾਅਦ ਇੱਧਰ ਦੇਖ ਲਓ ਬਰਸਾਤ ਤੋਂ ਬਾਅਦ ਕੀ ਹਾਲ ਹੈ। ਔਰ ਲੂ ਚੱਲ ਰਹੀ ਹੈ, ਲੂ। ਆ 2-4 ਦਿਨ ਚ ਸੁਣਨੇ ਚ ਆਇਆ ਕਿ ਪੰਜਾਬ 'ਚ ਟੈਂਪਰੇਚਰ 48 ਪਹੁੰਚ ਚੁੱਕਾ ਤੇ ਅੱਗੋਂ ਇਲੈਕਸ਼ਨ ਦਾ ਟਾਈਮ ਵੀ ਆਉਣ। ਦੇਖੋ ਕਿਹਦੀ ਸਰਕਾਰ ਆਉਂਦੀ ਇਸ ਵਾਰੀ। ਆਪਾਂ ਰੁਕਣਾ ਬਾਬੇ ਦੇ ਚਾਹ ਪਕੌੜੇ ਵਾਲੇ ਲੰਗਰ ਤੇ ਹਰ ਬੰਦੇ ਦਾ। ਇੱਥੇ ਵੀ ਲੰਗਰ ਲੱਗਿਆ ਹੋਇਆ।
ਖਾਲਸਾ ਜੀ ਆਜੋ, ਗਰਮ ਗਰਮ ਲੰਗਰ ਚੱਕ ਕੇ ਜਾਏ ਵੀਰ ਜੀ।
ਲਓ ਜੀ, ਰੁਕੇ ਸੀਗੇ ਇੱਥੇ, ਥੋੜਾ ਲੱਸੀ ਵਗੈਰਾ ਪੀਤੀ ਹੈ ਤੇ ਹੁਣ ਨਿਕਲੇ ਅੱਗੇ, 10 ਮਿੰਟ ਦੀ ਬ੍ਰੇਕ। ਇੱਥੇ ਹੈ ਦੋ ਨਦੀਆਂ ਦਾ ਸੰਗਮ, ਸੈਲਫੀ ਪੁਆਇੰਟ, ਸੈਲਫੀ ਸੈਲਫੀਆਂ, ਵੀਡੀਓ ਵੀਡੀਓ ਚੱਲ ਰਹੀਆਂ ਇੱਥੇ। 2 ਮਿੰਟ ਖੜ ਜਾਓ, ਅੱਗ ਲੱਗਣ ਲੱਗ ਸਰੀਰ, ਇੰਨੀ ਗਰਮੀ ਇੱਥੇ। ਇੱਥੇ ਵੀ ਲੰਗਰ ਸ਼ੁਰੂ ਹੋ ਚੁੱਕਾ ਹੈ, ਆਉਂਦੇ ਵੇਲੇ ਨਹੀਂ ਸੀਗਾ। ਇਹ ਦੇਵ ਪ੍ਰਯਾਗ ਤੋਂ ਪਹਿਲਾਂ 5 ਕਿਲੋਮੀਟਰ ਤੇ ਅਸੀਂ ਤਾਂ ਰੁਕਣਾ ਬਾਬੇ ਵਾਲੇ ਲੰਗਰ ਤੇ, ਤੇ ਸਾਡੇ ਵਾਲਾ ਬੰਦਾ ਤਾਂ ਪਕੌੜੇ ਖਾਣੇ ਆ। ਇਹ ਹੈਗਾ ਡੇਂਜਰ ਜ਼ੋਨ, ਇੱਥੋਂ ਪੱਥਰ ਜਿਹੜੇ ਸਾਰੇ ਡਿੱਗਣੇ ਸ਼ੁਰੂ ਹੋ ਜਾਂਦੇ ਆ, ਇਹ ਨਹੀਂ ਪਤਾ ਕਦੋਂ ਕਿਹੜਾ ਡਿੱਗਿਆ ਹੋਵੇ। ਬਿਲਕੁਲ ਢਾਲ ਹੈ ਇਹ ਪੱਥਰਾਂ ਦੀ, ਤਾਂ ਹੀ ਇੱਥੇ ਇੱਕ ਮੰਦਿਰ ਬਣਾ ਰੱਖਿਆ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਕੋੜਿਆਲਾ ਇੱਥੋਂ 5 ਕਿਲੋਮੀਟਰ ਹੈ। ਪਹੁੰਚ ਗਏ ਜੀ ਲੰਗਰ 'ਚ।
ਤੇ ਇੱਥੋਂ ਲੱਗਣ ਲੱਗ ਜਾਣਾ ਥੋੜਾ ਜਾਮ। Rishikesh ਪਹੁੰਚਣ ਵਾਲੇ ਆ ਤੇ ਬੁਲਟ ਰਿਜ਼ਰਵ ਲੱਗ ਚੁੱਕਾ 28997 ਤੇ। ਗੁਰਦੁਆਰਾ ਸਾਹਿਬ ਪਹੁੰਚਣ ਲੱਗੇ ਆ 2 ਕਿਲੋਮੀਟਰ ਇੱਥੋਂ ਤੇ ਬਹੁਤ ਜ਼ਿਆਦਾ ਗਰਮੀ ਹੈ, ਮੂੰਹ ਹੱਥ ਸਭ ਗਿੱਲਾ ਹੋਇਆ ਹੋਇਆ ਇਸ ਟਾਈਮ। ਉਮੀਦ ਹੈ ਰੂਮ ਮਿਲ ਜਾਏ ਵਧੀਆ। ਇੱਥੇ ਤਾਂ ਬਹੁਤ ਗਰਮੀ Rishikesh, 2 ਵੱਜ ਗਏ, ਬਹੁਤ ਗਰਮੀ ਹੈ, ਬਹੁਤ ਜ਼ਿਆਦਾ। ਟ੍ਰੈਫਿਕ ਦੇਖਦੇ ਹਾਂ ਹੁਣ ਕਿੰਨਾ ਕੁ ਮਿਲਦਾ ਅੱਗੇ। ਟ੍ਰੈਫਿਕ ਹੀ ਟ੍ਰੈਫਿਕ ਇੱਥੇ ਤਾਂ। ਇੱਥੋਂ ਦੋ ਰਸਤੇ ਮੁੜਨੇ ਨੇ, ਇੱਕ ਉੱਪਰ ਵੱਲ, ਇੱਕ ਸਿੱਧਾ ਆਪਾਂ ਜਾਣਾ ਗੁਰਦੁਆਰਾ ਸਾਈਡ। ਬਹੁਤ ਜ਼ਿਆਦਾ ਗਰਮੀ ਭਾਈ, ਹਾਲਤ ਖਰਾਬ, ਪਿਆਸ ਬਹੁਤ ਲੱਗੀ ਹੈ, ਬਾਡੀ ਡੀਹਾਈਡਰੇਸ਼ਨ ਹੋ ਜਾਏਗੀ ਅੰਨਥਾ। ਗੁਰਦੁਆਰਾ ਸਾਹਿਬ ਕਰਨ ਲੱਗੇ ਐਂਟਰੀ। ਗੁਰਦੁਆਰਾ ਸਾਹਿਬ ਪਹੁੰਚ ਗਿਆ Rishikesh. ਸੰਨੇ ਗਿਆ ਰੂਮ ਪਤਾ ਕਰਨ।
ਸਨੀ ਭਾਜੀ ਕਮਰਾ ਲਿਆ ਹੈ ਜੀ ਏਸੀ ਵਾਲਾ। ਸਮਾਨ ਤਾਰੀਏ ਤੇ ਚੱਲੀਏ ਰੂਮ। ਹਾਂਜੀ, ਰੂਮ ਨੰਬਰ 251 ਨੰਬਰ ਹੈ। ਚੱਲੀਏ ਨਿਕਲੀਏ, ਗਰਮੀ ਬਹੁਤ ਜ਼ਿਆਦਾ ਇਸ ਟਾਈਮ, ਟਾਈਮ ਵੀ 2:30 ਵਜ ਰਿਹਾ। ਠੀਕ ਹੈ, ਮਿਲਦੇ ਹਾਂ ਹੁਣ ਥੋੜ੍ਹਾ ਠਹਿਰ ਕੇ। ਯਾਰ ਇਸ ਟਾਈਮ ਨੀਚੇ ਗੁਰਦੁਆਰਾ ਸਾਹਿਬ ਭਾਜੀ ਕੋਲ ਲੋਕ ਹੀ ਲੱਗ ਰਿਹਾ ਤੇ ਮੱਸੇ ਵਾਲੀ ਸ਼ਰਟ ਲਿੱਤੀ ਹੈ ਮੈਂ ਪਿਛਲੇ ਸਾਲ ਨਾਟ 11 ਮਾਰ। ਇਸ ਟਾਈਮ ਗਰਮੀ ਪੂਰੀ ਹੈ, ਟਾਈਮ 3:45। ਸੰਨੀ ਜੀ ਦਾ ਹੋ ਰਿਹਾ ਛਾਵਾਂ ਛਾਵਾਂ, ਛਾਂ ਲੋੜ ਹੈ, ਸਭ ਨੂੰ ਲੋੜ ਹੈ। ਤੇ ਜਾ ਰਿਹਾ ਆਪਾਂ ਹੁਣ ਪ੍ਰਸ਼ਾਦ ਲੈਣ, ਸਵੇਰੇ ਜਲਦੀ ਨਿਕਲ ਜਾਂਗੇ। ਬਸ ਇਹ ਸਾਰੇ ਏਸੀ ਰੂਮ ਹੈ, ਜਿੰਨੇ ਬੰਦੇ ਹੈ ਹਰ ਕੋਈ ਏਸੀ ਰੂਮ 'ਚ ਭੱਜ ਰਿਹਾ ਹਰ ਕੋਈ। ਕੋ ਸੂਰਜ ਮਹਾਰਾਜ ਚਮਕ ਰਿਹਾ ਉੱਪਰ ਨੂੰ। 41 ਇਸ ਟਾਈਮ ਟੈਂਪਰੇਚਰ। ਲੀਚੀ ਜੂਸ 10 ਰੁਪਏ ਉਹ ਲਿਖਿਆ ਸਾਹਮਣੇ। ਪੀਏ ਜਾ ਕੇ ਰੋਟੀ ਤੋਂ ਬਾਅਦ, ਠੀਕ ਹੈ। ਪਹਿਲਾਂ ਲੰਗਰ ਖਾ ਲਈਏ ਫਿਰ ਪ੍ਰਸ਼ਾਦ ਲੈਣੇ ਹਨਾ। ਪਹਿਲਾਂ ਲੰਗਰ ਖਾਈਏ ਤੇ ਫਿਰ ਲੈਣੇ ਪ੍ਰਸ਼ਾਦ। ਇਹ ਸਾਹਮਣੇ ਲਾਇਬ੍ਰੇਰੀ ਹੈ, ਜਮਾ ਕਰਾ ਦਿਓ। ਜੋੜਾ ਘਰ ਖੋਲ੍ਹਣ ਦਾ ਸਮਾਂ ਸਵੇਰੇ 3 ਵਜੇ, ਜੋੜਾ ਘਰ ਬੰਦ ਹੋਣ ਦਾ ਸਮਾਂ ਰਾਤ 11 ਵਜੇ। ਠੰਡਾ ਪਾਣੀ ਪੇਯ ਜਲ, ਗਰਮੀ ਬਹੁਤ ਹੈ, ਠੰਡਾ ਪਾਣੀ ਜਿੰਨਾ ਮਰਜ਼ੀ ਪੀਓ ਉੱਥੇ। ਇਹ ਹੈ ਲੰਗਰ ਹਾਲ ਪੂਰਾ। ਇਹ ਹੈ ਗੰਗਾ Rishikesh.
ਮੈਂ ਤੇ ਸਨੀ ਬੈਠੇ ਹਾਂ, ਪਾਣੀ ਕਾਫੀ ਉਤਰਿਆ ਪਿਆ ਹੈ। ਆ ਪਿੱਛੇ ਤੱਕ ਉੱਪਰ ਤੱਕ ਇਸ ਟਾਈਮ।
ਇੱਕ ਤਾਂ ਅਸੀਂ ਦੋਨਾਂ ਨੇ ਡਿਸਾਈਡ ਕੀਤਾ ਹੈ ਵੀ।
ਮੌਸਮ ਇੱਕ ਨੰਬਰ, ਜ਼ਬਰਦਸਤ ਮੌਸਮ ਤੇ ਸਾਹਮਣੇ ਨਹਿਰ ਹੋ ਰੱਖੀ ਹੈ। ਤੇ ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ, ਉੱਥੇ ਕਰੀਏ ਰੈਸਟ, ਕਾਫੀ ਥੱਕ ਚੁੱਕੇ ਆ, ਟਾਈਮ 9:30 ਹੋ ਰਹੇ ਨੇ। ਫਿਰ ਮਿਲਦੇ ਹਾਂ ਤੁਹਾਨੂੰ ਅੱਗੇ ਸਫ਼ਰ 'ਚ, ਆਜੋ।
Falling stars, shattered dreams, echo cry, silent night. Heart is breaking, tears keep falling. Nothing mends these broken pieces. Love is fading, can't stop calling. Need you now, but you're gone. Cold wind blows through.